ਆਹਾ ਆ ਕੀ ਕੀਤਾ ਗਾ?
ਇਹ ਮੈਨੂੰ ਕੀ ਪਤਾ,
ਆ ਕੀ ਕੀਤਾ ਗਾ?
ਮੈਨੂੰ ਕੀ ਪਤਾ ਕਿਹੜਾ ਲੈ ਗਿਆ ਇਹ?
ਤੇ ਆਹ ਖੋਲ ਕੌਣ ਖੋਲ ਕੇ ਲੈ ਗਿਆ?
ਮੈਨੂੰ ਕੀ ਪਤਾ ਕਿਹੜਾ ਲੈ ਗਿਆ ਖੋਲ ਕੇ।
ਤੇ ਭੈਣ ਮੈਂ ਤੇਰੇ ਪੈਸੇ ਕੱਟੂ ਹੁਣ।
ਮੈਂ ਰਾਤ ਤਾਂ ਛੱਡ ਕੇ ਗਿਆ।
ਨਾ ਨਾ, ਰਾਤ ਦੀ ਗੱਲ ਨਹੀਂ, ਤੜਕੇ ਦੇਖੀ ਜਾਂਦੇ ਤੂੰ ਛਾਇਆ ਨਹੀਂ। ਆਹ ਸਾਰੀ ਮਸ਼ੀਨ ਖੋਲ ਕੇ ਨਹੀਂ ਲੈ ਕੇ ਗਿਆ, ਆਹ ਖੱਲਾ ਖੋਲ ਕੇ ਲੈ ਗਿਆ, ਕੌਣ ਲੈ ਗਿਆ?
ਤੜਕੇ ਨਹੀਂ, ਮੈਂ ਰਾਤ ਤਾਂ ਛੱਡ ਕੇ ਗਿਆ। ਮੈਨੂੰ ਕੀ ਪਤਾ ਕਿਹੜਾ ਲੈ ਗਿਆ ਫਿਰ।
ਤੂੰ ਤਾਂ ਨਹੀਂ ਵੇਚਦਾ ਕਿਤੇ?
ਨਾ, ਮੈਂ ਨਹੀਂ ਵੇਚਿਆ ਬਾਈ, ਮੈਂ ਵੇਚਿਆ ਨਹੀਂ ਜਦੋਂ।
ਮੈਂ ਤੈਨੂੰ ਦੱਸਤਾ, ਮੇਰੀ ਗੱਲ ਸੁਣ, ਤੇਰੇ ਪੈਸੇ ਕੱਟੇ ਜਾਣਗੇ ਮਿੱਤਰਾ।
ਨਾ ਨਾ, ਮੈਂ ਵੇਚਿਆ ਨਹੀਂ ਜਦੋਂ, ਮੈਂ ਵੇਚਿਆ ਨਹੀਂ ਯਾਰ।
ਮੈਂ ਤੈਨੂੰ ਦੱਸਤਾ, ਖਰਚਾ ਤੈਨੂੰ ਭਰਨਾ ਪਊ।
ਖਰਚਾ ਯਾਰ ਮੈਨੂੰ ਕਾਹਦਾ, ਮੈਂ ਤਾਂ ਜਵਾਕਾਂ ਕੋਲ ਜਾਣਾ ਨਹੀਂ ਯਾਰ।
ਤੂੰ ਮੈਨੂੰ ਤਾਂ ਦੱਸ ਦਿੰਦਾ ਕੰਜਰ ਤੇ ਆਹ ਲੈ ਗਿਆ ਖੋਲ ਕੇ, ਆਹ ਲੈ ਗਿਆ ਕੱਲਾ ਰਹਿ ਗਿਆ, ਦੇਖ ਲੈ ਲਾਟੂ ਜਾ।
ਤੈਨੂੰ ਮੈਂ ਕੀ ਦੱਸ ਦਿੱਤਾ, ਲੈ ਗਿਆ ਤਾਂ ਲੈ ਗਿਆ ਸਹੀ ਯਾਰ। ਲਾਟੂ ਯਾਰ ਹੈਗਾ ਤਾਂ ਹੁਣ ਮੈਂ ਕੀ ਦੱਸਾਂ, ਮੈਂ ਕੀ ਕਰਾਂ?
ਤੇਰੇ ਪੈਸੇ ਕਟਾਊਂ ਮੈਂ, ਕੋਈ ਨਹੀਂ, ਤੈਨੂੰ ਪੈਸੇ ਭਰਨੇ ਪੈਣਗੇ ਮਿੱਤਰਾ।
ਮੇਰੇ ਪੈਸੇ ਕਦੋਂ ਕੱਟੋਗੇ? ਮੈਂ ਘਰੇ ਤਾਂ ਜਾਣਾ ਹੀ ਆ, ਮੈਂ ਹੁਣ ਘਰੇ ਜਾਣਾ ਹੀ ਆ ਯਾਰ।
ਮੇਰੀ ਗੱਲ ਮਸ਼ੀਨ ਤਾਂ ਖਤ- ਮਸ਼ੀਨ ਤਾਂ ਖਤਮ ਹੋ ਗਈ।
ਐਵੇਂ ਖਤਮ ਹੋ ਜੂ, ਹੋ ਜਾਂਦੇ ਯਾਰ, ਮੇਰੇ ਕੀ ਜਾ ਰਹੇ ਆ।
ਹਾਂ, ਚੱਲ ਕੋਈ ਨਹੀਂ, ਫਿਰ ਅੱਧ ਅੱਧੀ ਕਰ ਲੈਨੇ ਆ। ਉਹਦੇ ਆਉਣ ਦੇ ਠੇਕੇਦਾਰ ਨੂੰ, ਅੱਧ ਅੱਧੀ ਕਰ ਲਾਂਗੇ।
ਜਾਂ ਅੱਧੋ ਅੱਧੀ ਕਰ ਲਾ ਫਿਰ, ਐਂ ਕਰ ਲਾ, ਅੱਧੋ ਅੱਧੀ ਕਰ ਲਾ ਫਿਰ, ਐਂ ਕਰ ਲਾ।
ਆਹੋ ਠੀਕ, ਚੰਗਾ।
ਚੰਗਾ।
ਇੱਥੋਂ ਪਤਾ ਲੱਗਦਾ ਬਈ ਮਸਾਂ ਮੌਕਾ ਮਿਲਿਆ ਸੀਗਾ, ਭਰ ਲਈ ਪਲੇਟ ਬਾਈ ਨੇ ਤੇ ਹੁਣ ਕੱਢੋ ਕੁੱਖਾਂ ਆਪਦੀਆਂ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ।